ਜਿਹੜੇ ਯੂਕੇ ਨੇ ਦਿਲ ਖੋਲ ਕੇ ਵੀਜ਼ੇ ਵੰਡੇ ਸੀ, ਬਾਹਾਂ ਫੈਲਾ ਕੇ ਸਵਾਗਤ ਕੀਤਾ ਸੀ, ਅੱਜ ਉਹਨੇ ਕਹਿੰਦੇ ਹੱਥ ਘੁੱਟ ਲਿਆ ਆ, ਵੀਜ਼ੇ ਘੱਟ ਕਰ ਦਿੱਤੇ ਆ। ਕਹਿੰਦੇ ਨੇ ਯੂਕੇ ਨੇ ਵੀਜ਼ੇ ਘੱਟ ਕਰ ਦਿੱਤੇ ਆ, ਬੰਦ ਹੋ ਚੱਲੇ ਆ।
ਇਹ ਖਬਰ ਕਿੱਥੋਂ ਸੁਣੀ ਤੁਸੀਂ?
ਮਾਰਕੀਟ ਦੇ ਵਿੱਚ ਫੈਲੀ ਹੋਈ ਆ।
ਵੀਜ਼ੇ ਤੇ ਲੱਗ ਹੀ ਰਹੇ ਜੀ।
ਲੱਗ ਰਹੇ।
ਸੋ ਕੱਲ ਸਾਡੇ ਚਾਰ ਵੀਜ਼ੇ ਆਏ ਯੂਕੇ।
ਕਹਿੰਦੇ ਸਖਤਾਈ ਬਹੁਤ ਹੋ ਗਈ ਹੈ।
ਵੀਜ਼ਾ ਸੌ ਪਰਸੈਂਟ ਯੂਕੇ ਦਾ ਲੱਗਦਾ, ਕੋਈ ਰਿਫਿਊਜ਼ ਹੀ ਨਹੀਂ ਹੁੰਦਾ ਜੀ।
ਸੌ ਪਰਸੈਂਟ ਆ ਰਿਹਾ ਵੀਜ਼ਾ।
ਸੌ ਪਰਸੈਂਟ ਆ ਰਿਹਾ ਜੀ, ਸਾਡਾ ਵੀਜ਼ਾ ਹੀ ਨਹੀਂ ਅੱਜ ਤੱਕ ਕਦੀ ਰਿਫਿਊਜ਼ ਹੋਇਆ। ਨਹੀਂ ਜੀ, ਨਹੀਂ, ਸਾਡੀ ਸਰਵਿਸ ਫ੍ਰੀ ਆ।
ਤੁਸੀਂ ਫ੍ਰੀ ਚ ਵੀਜ਼ਾ ਲਵਾਉਂਦੇ ਪਏ? ਏਜੰਟ ਹੀ ਉਹਨੂੰ ਡਰਾ ਦਿੰਦਾ ਕਿ ਯੂਕੇ ਤੂੰ ਪੱਕਾ ਹੀ ਨਹੀਂ ਹੋਣਾ।
ਬਹੁਤ ਸਾਰੇ ਏਜੰਟ ਜਿਹੜੇ ਆ ਨਾ, ਉਹ ਮਿਹਨਤ ਤੋਂ ਭੱਜਦੇ ਨੇ।
ਕਹਿੰਦੇ ਯੂਕੇ ਨੇ ਬਾਹਾਂ ਫੈਲਾ ਕੇ welcome ਕੀਤਾ ਪੰਜਾਬੀਆਂ ਦਾ, ਕਿ ਦਿਲ ਖੋਲ ਕੇ ਵੀਜ਼ੇ ਵੰਡੇ ਨੇ। ਅੱਜ ਉਹ ਜਿਹੜੇ ਯੂਕੇ ਨੇ ਦਿਲ ਖੋਲ ਕੇ ਵੀਜ਼ੇ ਵੰਡੇ ਸੀ, ਬਾਹਾਂ ਫੈਲਾ ਕੇ ਸਵਾਗਤ ਕੀਤਾ ਸੀ, ਅੱਜ ਉਹਨੇ ਕਹਿੰਦੇ ਹੱਥ ਘੁੱਟ ਲਿਆ ਆ, ਵੀਜ਼ੇ ਘੱਟ ਕਰ ਦਿੱਤੇ ਆ, ਆਉਣੇ ਬੰਦ ਹੋ ਗਏ ਆ, ਕਿ ਵੀਜ਼ੇ ਆਉਣੇ ਨਹੀਂ ਹੈ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਅੱਜ ਦੇ ਗੈਸਟ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਰ ਗਿੱਲ ਤੇ ਸਾਡੇ ਨਾਲ ਜੁੜੇ ਨੇ Cambridge International Academy ਤੋਂ ਜੇਪੀ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਕਹਿੰਦੇ ਨੇ ਯੂਕੇ ਨੇ ਵੀਜ਼ੇ ਘੱਟ ਕਰ ਦਿੱਤੇ ਆ, ਬੰਦ ਹੋ ਚੱਲੇ ਆ।
ਇਹ ਖਬਰ ਕਿੱਥੋਂ ਸੁਣੀ ਤੁਸੀਂ?
ਮਾਰਕੀਟ ਦੇ ਵਿੱਚ ਫੈਲੀ ਹੋਈ ਹੈ।
ਉਹ ਨਹੀਂ, ਜਿਨ੍ਹਾਂ ਨੇ ਕੰਮ ਨਹੀਂ ਕਰਨਾ ਉਹ ਫੈਲਾਉਂਦੇ ਹੀ ਹੈ ਖਬਰਾਂ ਜੀ।
ਹੂੰ ਲੱਗ ਰਹੇ।
ਵੀਜ਼ੇ ਤੇ ਲੱਗ ਹੀ ਰਹੇ ਜੀ। ਸੋ ਕੱਲ ਸਾਡੇ ਚਾਰ ਵੀਜ਼ੇ ਆਏ ਯੂਕੇ ਦੇ।
ਕਹਿੰਦੇ ਸਖਤਾਈ ਬਹੁਤ ਹੋ ਗਈ ਹੈ।
ਸਖਤਾਈ ਕਿਹਨਾਂ ਲਈ ਹੋਈ ਹੈ? ਫਿਰ ਮੈਂ ਤੁਹਾਨੂੰ ਉਹੀ, ਜਿਨ੍ਹਾਂ ਨੇ ਨਕਲੀ ਕੰਮ ਕਰਨਾ।
ਹੂੰ
ਬਹੁਤ ਸਾਰੇ ਮਾਰਕੀਟ ਦੇ ਵਿੱਚ ਨਕਲੀ ਕੰਮ ਕਰਦੇ ਆ, ਠੀਕ ਹੈ, ਜਾਲੀ ਡਾਕੂਮੈਂਟ ਬਣਾ ਕੇ। ਹੁਣ ਜਿਹੜੇ ਬੱਚੇ ਨੇ ਜਾਲੀ ਡਾਕੂਮੈਂਟ ਦੇ ਨਾਲ ਵੀਜ਼ਾ ਅਪਲਾਈ ਕਰਨਾ, ਉਹਨੂੰ ਏਅਰਪੋਰਟ 'ਤੇ ਸਵਾਲ ਹੋਣੇ।
ਹੂੰ
ਹੁਣ ਜਦੋਂ ਤੁਹਾਡੀ ਕਾਬਲੀਅਤ ਸੱਚੀ ਆ, ਉਹ ਜਿੰਨੀਆਂ ਮਰਜ਼ੀ ਇੰਟਰਵਿਊਆਂ ਤੁਸੀਂ ਫੇਸ ਕਰ ਸਕਦੇ ਹੋ। ਜਦੋਂ ਤੁਹਾਡੀ ਕਾਬਲੀਅਤ ਹੀ ਝੂਠੀ ਹੋਣੀ ਹੈ, ਤਾਂ ਉਹਦਾ ਪਰਦਾਫਾਸ਼ ਤੇ ਹੋਣਾ ਹੀ ਹੋਣਾ। ਸੋ ਇਸ ਲਈ ਤੁਸੀਂ ਯੂਕੇ ਜਾਣਾ, ਖਾਸ ਤੌਰ 'ਤੇ ਕੋਈ ਵੀ ਫਰਜ਼ੀ ਡਾਕੂਮੈਂਟ ਨਾ ਲਾਓ, ਆਪਣੇ ਅਸਲੀ ਡਾਕੂਮੈਂਟ ਦੇ ਦਮ ਦੇ ਉੱਤੇ ਹੀ ਵੀਜ਼ਾ ਅਪਲਾਈ ਕਰੋ। ਵੀਜ਼ਾ ਸੌ ਪਰਸੈਂਟ ਯੂਕੇ ਦਾ ਲੱਗਦਾ, ਕੋਈ ਰਿਫਿਊਜ਼ ਹੀ ਨਹੀਂ ਹੁੰਦਾ ਜੀ।
ਸੌ ਪਰਸੈਂਟ ਆ ਰਿਹਾ ਵੀਜ਼ਾ।
ਸੌ ਪਰਸੈਂਟ ਆ ਰਿਹਾ ਜੀ, ਸਾਡਾ ਵੀਜ਼ਾ ਹੀ ਨਹੀਂ ਅੱਜ ਤੱਕ ਕਦੀ ਰਿਫਿਊਜ਼ ਹੋਇਆ।
ਕਿਹੜੇ ਲੋਕ ਜਾ ਸਕਦੇ ਨੇ ਸਟੂਡੈਂਟ ਵੀਜ਼ਾ ਤੇ?
ਪਲੱਸ ਟੂ ਤੁਸੀਂ ਦੋ ਹਜ਼ਾਰ ਚੌਵੀ ਪੰਜੀ ਚ ਪਾਸ ਕੀਤੀ C B S E, I C S E board ਤੋਂ, ਤੁਸੀਂ ਬਿਨਾਂ ਆਇਲਸ ਜਾ ਸਕਦੇ ਹੋ।
ਹੂੰ
ਪੰਜਾਬ ਬੋਰਡ ਤੋਂ ਕੀਤੀ ਹੈ, ਤੁਹਾਡੇ ਸਾਢੇ ਪੰਜ ਬੈਂਡ ਆ ਤਾਂ ਵੀ ਤੁਸੀਂ ਜਾ ਸਕਦੇ ਹੋ, ਸਾਢੇ ਪੰਜ ਬੈਂਡ ਤੇ ਵੀ ਜਾ ਸਕਦੇ ਹੋ।
ਸਾਢੇ ਪੰਜ ਬੈਂਡ ਤੇ ਵੀਜ਼ਾ ਆ ਰਿਹਾ।
ਸੋ ਜੇਕਰ ਗ੍ਰੈਜੂਏਸ਼ਨ ਕੀਤੀ ਹੈ ਤੁਸੀਂ, ਵਿਦਆਊਟ ਆਇਲਸ ਜਾ ਸਕਦੇ ਹੋ।
ਹੂੰ
ਸੋ ਵੀਜ਼ੇ ਲੱਗ ਰਹੇ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਤੇ ਵੀਜ਼ਾ ਜੇ ਲੈਣਾ ਹੋਵੇ ਉੱਥੇ ਤੇ ਕਹਿੰਦੇ ਯੂਕੇ 'ਚ ਪੈਸੇ ਬਹੁਤ ਲੱਗ ਜਾਂਦੇ ਆ।
Cambridge International Academy ਤੋਂ ਅਪਲਾਈ ਕਰੋ।
ਹੂੰ
ਜਿਸ ਕਾਲਜ ਯੂਨੀਵਰਸਿਟੀ ਜਾਣਾ, ਸਿਰਫ ਉਹਦੀ ਫੀਸ ਦੇਣੀ ਹੈ, ਇਸ ਤੋਂ ਇਲਾਵਾ ਇੱਕ ਰੁਪਈਆ ਨਹੀਂ ਦੇਣਾ। ਨਾ ਅਸੀਂ ਪੈਸੇ ਆਪਣੀ ਫੀਸ ਵੀਜ਼ਾ ਲੱਗਣ ਤੋਂ ਪਹਿਲਾਂ ਲੈਂਦੇ ਤੇ ਨਾ ਬਾਅਦ ਚ ਲੈਂਦੇ ਜੀ।
ਤੁਸੀਂ ਫ੍ਰੀ 'ਚ ਵੀਜ਼ਾ ਲਵਾਉਂਦੇ ਪਏ ਆ?
ਨਹੀਂ, ਫ੍ਰੀ 'ਚ ਨਹੀਂ ਵੀਜ਼ਾ ਲਵਾਉਂਦੇ ਪਏ, ਅਸੀਂ ਸਿਰਫ ਯੂਨੀਵਰਸਿਟੀ ਦੀ ਫੀਸ ਪੇ ਕਰਾਉਂਦੇ ਹਾਂ। ਸਾਡੀ ਸਰਵਿਸ ਫ੍ਰੀ ਆ, ਕਿਉਂਕਿ ਜਿਹੜੇ ਕਾਲਜ ਯੂਨੀਵਰਸਿਟੀਆਂ ਨਾਲ ਇਹ ਕੰਸਲਟੈਂਟ ਡਾਇਰੈਕਟ ਕੰਮ ਕਰਦੇ ਨੇ, ਇਹ ਸਰਵਿਸ ਚਾਰਜ ਸਾਨੂੰ ਯੂਨੀਵਰਸਿਟੀ ਪੇ ਕਰਦੀ, ਬੱਚਿਆਂ ਤੋਂ ਲੈਣ ਦੀ ਲੋੜ ਹੀ ਨਹੀਂ ਹੈਗੀ।
ਹੂੰ
ਆ ਸਾਡੀ ਸਰਵਿਸ ਫ੍ਰੀ ਆਫ ਕਾਸਟ ਆ। ਇੰਟਰਵਿਊ ਦੀ ਤਿਆਰੀ, ਐਸ ਓ ਪੀ, ਤੁਹਾਡੀ ਵੀਜ਼ਾ ਫਾਈਲਿੰਗ, ਤੁਹਾਡੀ ਯੂਨੀਵਰਸਿਟੀ 'ਚ ਦਾਖਲੇ ਦਾ ਪ੍ਰੋਸੈਸ, ਸਾਰਾ ਕੁਝ ਅਸੀਂ ਕਰਾਂਗੇ।
ਹੂੰ
ਜਨਵਰੀ ਇਨਟੇਕ ਲਈ ਦਾਖਲੇ ਓਪਨ ਆ। ਬਹੁਤ ਸਾਰੇ ਯੂਨੀਵਰਸਿਟੀਆਂ 'ਚ ਨਵੰਬਰ ਇਨਟੇਕ ਲਈ ਵੀ ਦਾਖਲੇ ਓਪਨ ਹੈਗੇ। ਤੁਸੀਂ ਯੂਕੇ ਜਾਣਾ, ਸਾਡੀ ਸਰਵਿਸ ਫ੍ਰੀ ਆਫ ਕਾਸਟ ਆ।
ਤੇ ਸਟੂਡੈਂਟ ਲਈ ਸਹੀ ਟਾਈਮ ਕਿਹੜਾ ਵਾ ਫਿਰ ਅਪਲਾਈ ਕਰਨ ਦਾ? ਬਥੇਰੇ ਲੋਕ ਇਹ ਕਹਿੰਦੇ ਆ, ਸਟੂਡੈਂਟ ਦੇ ਵਿੱਚ ਇਹੀ ਗੱਲ ਹੁੰਦੀ ਹੁੰਦੀ ਹੈ ਕਿ ਨਵੰਬਰ ਦੇ ਵਿੱਚ ਅਪਲਾਈ ਕਰੋ ਤਾਂ ਵੀਜ਼ਾ ਨਹੀਂ ਆਉਂਦੇ।
ਨਹੀਂ, ਐਦਾਂ ਦਾ ਕੁਛ ਨਹੀਂ ਹੈਗਾ ਜੀ ਕਿ ਨਵੰਬਰ 'ਚ ਵੀਜ਼ਾ ਅਪਲਾਈ ਕਰੋ ਤਾਂ ਨਹੀਂ ਆਉਣਾ।
ਹੂੰ
ਵੀਜ਼ਾ ਅਪਲਾਈ ਕਰੋ, ਜੈਨੂਇਨ ਡਾਕੂਮੈਂਟ ਨਾਲ ਅਪਲਾਈ ਕਰੋ, ਵੀਜ਼ਾ ਆਉਂਦਾ।
ਆਣਾ ਹੀ ਆਣਾ ਵੀਜ਼ਾ।
ਹਾਂਜੀ,
ਤੇ ਹੁਣ ਜੇ ਜਨਵਰੀ ਲਈ ਕਿਸੇ ਨੇ ਅਪਲਾਈ ਕਰਨਾ ਹੈ, ਕਿਹੜੇ ਵੇਲਾ ਕਿਹੜਾ ਵੇਲਾ ਸਹੀ ਹੈ ਉਹਨਾਂ ਦੇ ਲਈ ਅਪਲਾਈ ਕਰਨ ਲਈ?
ਇਹ ਬਿਲਕੁਲ ਰਾਈਟ ਟਾਈਮ ਆ ਜੀ। ਤੁਹਾਡੇ ਕੋਲ ਅਠਾਈ ਦਿਨ ਪੁਰਾਣੇ ਫੰਡ ਹੋਣੇ ਚਾਹੀਦੇ।
ਹੂੰ
ਤੁਸੀਂ ਪਲੱਸ ਟੂ ਕੀਤੀ ਹੈ, ਆਇਲਸ ਕੀਤੀ ਹੈ ਜਾਂ ਵਿਦਆਊਟ ਆਇਲਸ ਜਾਣਾ, ਤੁਸੀਂ Cambridge International Academy ਦੀ ਅੰਮ੍ਰਿਤਸਰ ਤੇ Jalandhar ਬ੍ਰਾਂਚ 'ਚ ਪਹੁੰਚੋ। ਦੇਖੋ, ਜਿੰਨਾ ਬੱਚਿਆਂ ਨੇ ਨਵੰਬਰ ਤੇ ਜਨਵਰੀ ਇਨਟੇਕ ਲਈ ਅਪਲਾਈ ਕਰਨਾ, ਬਹੁਤ ਸਾਰੀਆਂ ਯੂਨੀਵਰਸਿਟੀਆਂ ਉਹਨਾਂ 'ਚ ਨਵੰਬਰ ਇਨਟੇਕ ਵੀ ਹੈਗਾ ਔਰ ਜ਼ਿਆਦਾਤਰ ਯੂਨੀਵਰਸਿਟੀਆਂ 'ਚ ਜਨਵਰੀ ਇਨਟੇਕ ਹੈ।
ਹੂੰ
ਇਸ ਟਾਈਮ 'ਤੇ ਤੁਸੀਂ ਵੀਜ਼ਾ ਅਪਲਾਈ ਕਰਕੇ ਰੱਖ ਲੋਗੇ, ਤੁਹਾਡਾ ਵੀਜ਼ਾ ਟਾਈਮ ਸਿਰ ਆ ਜਾਣਾ।
ਹੂੰ
ਤੁਹਾਡੇ ਕੋਲ ਬਹੁਤ ਖੁੱਲ੍ਹਾ ਡੁੱਲਾ ਟਾਈਮ ਹੋਣਾ। ਤੁਸੀਂ ਯੂਕੇ ਜਾ ਕੇ ਜੇ ਕੋਈ ਪਾਰਟ ਟਾਈਮ ਜੋਬ ਵੀ ਕਰਨੀ ਤਾਂ ਤੁਸੀਂ ਇੰਡੀਆ ਤੋਂ ਕੁਛ ਸਕਿੱਲ ਸਿੱਖ ਕੇ ਜਾਓਗੇ, ਤੁਹਾਨੂੰ ਈਜ਼ੀਲੀ ਜੋਬ ਵੀ ਮਿਲ ਜਾਏਗੀ।
ਜੀ। ਸਪਾਊਸ ਜਾ ਸਕਦਾ ਹੈ ਸਟੱਡੀ ਵੀਜ਼ਾ ਤੇ?
ਸਪਾਊਸ ਜਾ ਸਕਦਾ ਜੀ ਸਟੱਡੀ ਵੀਜ਼ੇ 'ਤੇ। ਆਇਲਸ ਹੋਣੀ ਚਾਹੀਦੀ ਸਾਢੇ ਛੇ ਬੈਂਡ ਤੇ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਤੇ ਸਪਾਊਸ ਦਾ ਵੀਜ਼ਾ ਲੱਗਦਾ, ਕੋਈ ਪ੍ਰੋਬਲਮ ਨਹੀਂ ਹੈ।
ਹੂੰ ਤੇ ਡਿਪੈਂਡੈਂਟ ਨੂੰ ਕੰਮ ਕਰਨ ਲਈ ਕਿੰਨਾ ਕੁ ਟਾਈਮ ਮਿਲ ਜਾਂਦਾ ਹੈ?
ਡਿਪੈਂਡੈਂਟ ਫੁੱਲ ਟਾਈਮ ਕੰਮ ਕਰ ਸਕਦਾ ਜੀ ਜਾ ਕੇ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈਗੀ।
ਫਿਰ ਪੈਸੇ ਜ਼ਿਆਦਾ ਲੱਗਦੇ ਹੋਣਗੇ।
ਨਾ, ਪੈਸੇ ਲੱਗਣੇ ਨਹੀਂ। ਤੁਹਾਨੂੰ ਮੈਂ ਦੱਸਿਆ ਤਾਂ ਹੈਗਾ ਕਿ ਸਾਡੇ ਕੋਲ ਅਪਲਾਈ ਕਰਨਾ ਤੇ ਯੂਨੀਵਰਸਿਟੀ ਦੀ ਫੀਸ ਦੇਣੀ ਹੈ।
ਹੂੰ ਅੱਛਾ, ਮੈਂ ਤੁਹਾਨੂੰ ਇੱਕ ਸਵਾਲ ਹੋਰ ਕਰੂੰਗੀ। ਪਿੱਛੇ ਜਿਹੇ ਧਰਨੇ ਬਹੁਤ ਲੱਗੇ ਸੀ ਯੂਕੇ ਦੇ ਵਿੱਚ, ਗੋਰਿਆਂ ਨੇ ਹੀ ਲਾਏ ਸੀਗੇ, ਕਿ ਉਹਦਾ ਸਟੂਡੈਂਟ ਵੀਜ਼ਾ ਤੇ ਪ੍ਰਭਾਵ ਪਊਗਾ?
ਦੇਖੋ, ਪਤਾ ਕੀ ਆ ਕਿ ਉਹ ਸਾਰੀਆਂ ਚੀਜ਼ਾਂ ਪੋਲੀਟੀਕਲ ਆ, ਉਹਨਾਂ ਦਾ ਕੋਈ ਸਾਡੇ ਨਾਲ ਲੈਣਾ ਦੇਣਾ ਨਹੀਂ ਹੈਗਾ। ਸੋ ਕਿਸ ਪ੍ਰੋਟੈਸਟ ਕਰਨਾ, ਧਰਨੇ ਲਾਉਣਾ, ਉਹ ਹਰ ਇੱਕ ਦਾ ਆਪੋ ਆਪਣਾ ਅਧਿਕਾਰ ਆ। ਇਸ ਵੇਲੇ ਦੇਖੋ, ਯੂਕੇ ਨੂੰ ਐਜੂਕੇਸ਼ਨ ਤੋਂ ਮਿਲੀਅਨ ਪਾਊਂਡ ਟਰਾਂਸਫਰ ਹੋ ਰਹੇ ਆ।
ਹੂੰ
ਸੋ ਕਿਤੇ ਨਾ ਕਿਤੇ ਸਾਡਾ ਦੇਸ਼ ਤੋਂ ਕਿੰਨੇ ਲੋਕ ਜਦੋਂ ਮਾਈਗ੍ਰੇਟ ਕਰਦੇ ਆ ਤੇ ਕਿੰਨਾ ਪੈਸਾ ਯੂਨੀਵਰਸਿਟੀਆਂ ਨੂੰ ਜਾਂਦਾ।
ਹੂੰ
ਜੇ ਬੱਚੇ ਜਾਣੇ ਬੰਦ ਹੋ ਗਏ ਤੇ ਯੂਨੀਵਰਸਿਟੀਆਂ ਦੇ ਵੀ ਦਰਵਾਜ਼ੇ ਬੰਦ ਹੋ ਜਾਣੇ ਆ।
ਬੰਦ ਹੋ ਜਾਣੇ।
ਸੋ ਕਿਤੇ ਨਾ ਕਿਤੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹਦਾ ਕੋਈ ਅਸਰ ਨਹੀਂ ਹੋਣਾ। ਸੋ ਬਹੁਤ ਸਾਰੇ ਸਾਡੇ ਭੇਜੇ ਬੱਚੇ, ਅੱਜ ਮੈਂ ਸਵੇਰ ਦੀ ਗੱਲ ਦੱਸਾਂ ਕਿ ਇੱਕ ਬੱਚੇ ਨੇ ਮੈਨੂੰ ਵੀਡੀਓ ਭੇਜੀ ਕਿ ਸਰ, ਤੁਸੀਂ ਭੇਜਿਆ ਸੀ ਤੇ ਮੈਂ ਬਹੁਤ ਧੰਨਵਾਦ ਕਰਦਾ, ਅੱਜ ਮੈਂ ਯੂਕੇ 'ਚ ਪੱਕਾ ਹੋ ਗਿਆ ਤੇ ਮੈਂ ਆਪਣਾ ਘਰ ਲੈ ਲਿਆ।
ਹੂੰ
ਸੋ ਪੱਕਾ ਹੋ ਗਿਆ, ਉਹਨੇ ਆਪਣਾ ਘਰ ਵੀ ਲੈ ਲਿਆ।
ਪੱਕਾ ਹੋ ਗਿਆ। ਕਿੰਨੇ ਸਾਲ ਲੱਗ ਗਏ ਪੱਕੇ ਹੋਣ ਨੂੰ? ਕਿਉਂਕਿ ਯੂਕੇ ਦੇ ਵਿੱਚ ਤਾਂ ਪੱਕੇ ਹੁੰਦੇ ਹੀ ਨਹੀਂ, ਇਹ ਹਰ ਕੋਈ ਕਹਿੰਦਾ ਹੈ।
ਨਹੀਂ, ਕੌਣ ਕਹਿੰਦਾ ਜੀ? ਦੇਖੋ, ਇਹੀ ਇੱਕ ਮਿੱਥ ਆ ਕਿ ਯੂਕੇ 'ਚ ਪੱਕੇ ਨਹੀਂ ਹੁੰਦੇ।
ਕਿਉਂਕਿ ਜੇ ਸਟੂਡੈਂਟ ਅਪਲਾਈ ਵੀ ਕਰਨ ਜਾਂਦਾ ਤਾਂ ਪਹਿਲਾਂ ਏਜੰਟ ਹੀ ਉਹਨੂੰ ਡਰਾ ਦਿੰਦਾ ਕਿ ਯੂਕੇ ਤੂੰ ਪੱਕਾ ਹੀ ਨਹੀਂ ਹੋਣਾ, ਕੋਈ ਹੋਰ ਕੰਟਰੀ ਚੂਜ਼ ਕਰ ਲੈ।
ਸੋ ਇਹ ਸਿੱਧੀ ਜਿਹੀ ਗੱਲ ਆ ਕਿ ਤੁਸੀਂ ਮਾਰਕੀਟ ਦੇ ਵਿੱਚ ਕੋਈ ਵੀ ਚੀਜ਼ ਲੈਣ ਗਏ ਨਾ, ਜਦੋਂ ਉਸ ਦੁਕਾਨਦਾਰ ਕੋਲ ਨਹੀਂ ਹੋਣੀ, ਉਹਨੇ ਉਹਨੂੰ ਕੀੜੇ ਪਾ ਦੇਣੇ ਕਿ ਤੁਸੀਂ ਆਹ ਚੀਜ਼ ਨਾ ਲਓ ਜੀ, ਆਹ ਚੀਜ਼ ਲਓ, ਇਹਦਾ ਜ਼ਿਆਦਾ ਫਾਇਦਾ।
ਹੂੰ ਹੂੰ
ਸੋ ਇਸੇ ਤਰ੍ਹਾਂ ਹੀ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ।
ਸੋ ਯੂਕੇ ਦਾ ਵੀਜ਼ਾ ਅਪਲਾਈ ਕਰਨਾ, ਉਹਦੀ ਇੰਟਰਵਿਊ ਦੀ ਤਿਆਰੀ ਕਰਵਾਉਣੀ, ਹਰ ਇੱਕ ਚੀਜ਼ ਦੇ ਉੱਤੇ ਬਹੁਤ ਮਿਹਨਤ ਲੱਗਦੀ ਹੈਗੀ। ਸੋ ਬਹੁਤ ਸਾਰੇ ਏਜੰਟ ਜਿਹੜੇ ਆ ਨਾ, ਉਹ ਮਿਹਨਤ ਤੋਂ ਭੱਜਦੇ ਨੇ। ਸੋ ਅਸੀਂ ਦੋ ਹਜ਼ਾਰ ਅੱਠ ਤੋਂ ਯੂਕੇ ਦਾ ਕੰਮ ਕਰ ਰਹੇ ਹਾਂ।
ਅੱਛਾ ਜੀ।
ਦੋ ਹਜ਼ਾਰ ਅੱਠ ਤੋਂ ਮੈਂ ਆਪਣੇ ਕੈਰੀਅਰ ਦੀ ਸ਼ੁਰੂਆਤ ਯੂਕੇ ਤੋਂ ਕੀਤੀ ਸੀ। ਸੋ ਸਾਡੇ ਕੋਲ ਲੰਬਾ ਤਜਰਬਾ ਹੈ। ਸੋ ਅਸੀਂ ਜਿਹੜਾ ਹੈਗਾ ਹੁਣ ਆਫਰ ਕੀ ਲੈ ਕੇ ਆਏ ਹਾਂ ਕਿ Cambridge International Academy ਦੀ ਅੰਮ੍ਰਿਤਸਰ ਤੇ Jalandhar ਬ੍ਰਾਂਚ ਤੋਂ ਤੁਸੀਂ ਯੂਕੇ ਦਾ ਸਟੱਡੀ ਵੀਜ਼ਾ ਅਪਲਾਈ ਕਰਨਾ।
ਹੂੰ।
ਕੋਈ ਪ੍ਰੋਸੈਸਿੰਗ ਫੀਸ ਨਹੀਂ ਦੇਣੀ, ਨਾ ਵੀਜ਼ੇ ਤੋਂ ਪਹਿਲਾਂ ਤੇ ਨਾ ਵੀਜ਼ੇ ਤੋਂ ਬਾਅਦ।
ਇੱਕ ਰੁਪਈਆ ਨਹੀਂ ਲੈਣਾ ਤੁਸੀਂ?
ਇੱਕ ਰੁਪਈਆ ਨਹੀਂ ਲੈਣਾ, ਲਿਖਤੀ ਐਗਰੀਮੈਂਟ ਕਰਾਂਗੇ।
ਹੂੰ।
ਯੂਨੀਵਰਸਿਟੀ ਦੀ ਫੀਸ ਦੇਣੀ ਹੈ। ਕਦੋਂ ਦੇਣੀ ਹੈ? ਜਦੋਂ ਤੁਸੀਂ ਇੰਟਰਵਿਊ ਪਾਸ ਕਰ ਜਾਂਦੇ ਹੋ।
ਹੂੰ।
ਇੰਟਰਵਿਊ ਹੁੰਦੀ ਨਾ, ਆਫਰ ਲੈਟਰ ਤੋਂ ਬਾਅਦ ਸਾਡੀ ਟੀਮ ਤੁਹਾਨੂੰ ਤਿਆਰੀ ਕਰਾਏਗੀ, ਤੁਸੀਂ ਇੰਟਰਵਿਊ ਪਾਸ ਕਰੋਗੇ।
ਹਾਂਜੀ। ਇੰਟਰਵਿਊ ਦੇ ਪੈਸੇ ਲਓਗੇ ਫਿਰ ਤੁਸੀਂ?
ਨਾ, ਕਿਸੇ ਤਰ੍ਹਾਂ ਦੇ ਕੋਈ ਪੈਸਾ ਨਹੀਂ ਲੈਣਾ ਜੀ, ਸਰਵਿਸ ਸਾਡੀ ਫ੍ਰੀ ਆ।
ਹੂੰ।
ਯੂਕੇ ਦੇ ਜਿਸ ਦਿਨ ਤੁਸੀਂ ਸਾਡੇ ਦਫ਼ਤਰ ਆਉਂਦੇ, ਉਸ ਦਿਨ ਤੋਂ ਲੈ ਕੇ ਤੇ ਯੂਕੇ ਪਹੁੰਚਣ ਤੱਕ Cambridge International Academy the service free of cost ਹੈ।
ਹੂੰ।
ਸੋ ਕੋਈ ਪੈਸਾ ਨਹੀਂ ਤੁਸੀਂ ਦੇਣਾ। ਤੁਹਾਡੀ ਆਫਰ ਲੈਟਰ ਅਪਲਾਈ ਕਰਾਂਗੇ ਤਿੰਨ ਤੋਂ ਚਾਰ ਯੂਨੀਵਰਸਿਟੀਆਂ 'ਚ, ਤੁਹਾਨੂੰ ਇੰਟਰਵਿਊ ਦੀ ਤਿਆਰੀ ਕਰਵਾਈ ਜਾਏਗੀ।
ਹੂੰ।
ਤੁਸੀਂ ਇੰਟਰਵਿਊ ਪਾਸ ਹੋਵੋਗੇ ਤੇ ਯੂਨੀਵਰਸਿਟੀ ਦੀ ਫੀਸ ਤੁਸੀਂ ਪੇ ਕਰਨੀ ਹੈ ਔਰ ਤੁਸੀਂ ਯੂਕੇ ਜਾ ਸਕਦੇ ਹੋ। ਅੱਜ ਯੂਕੇ ਦੇ ਵਿੱਚ ਤੁਸੀਂ ਗੂਗਲ ਕਰੋ, ਪਾਉਂਡ ਦਾ ਰੇਟ ਚੈੱਕ ਕਰੋ, ਸਾਰੀਆਂ ਹੱਦਾਂ ਪਾਰ ਕਰ ਚੁੱਕਾ ਹੈ। ਇੱਕ ਸੌ ਵੀਹ ਰੁਪਏ ਰੇਟ ਹੋ ਗਿਆ। ਯੂਕੇ ਤੋਂ ਭੇਜਿਆ ਇੱਕ ਪਾਉਂਡ ਇੰਡੀਆ ਦੇ ਵਿੱਚ ਇੱਕ ਸੌ ਵੀਹ ਰੁਪਏ ਬਣਨੇ।
ਜੀ।
ਯੂਕੇ ਦੇ ਵਿੱਚ ਅੱਜ ਦੀ ਡੇਟ 'ਚ ਜਿਹੜੇ ਬੱਚੇ ਕੰਮ ਕਰ ਰਹੇ ਨੇ, ਉਹਨਾਂ ਦੀ ਕਮਾਈ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਇੱਕ ਇੱਕ ਮਹੀਨੇ ਦਾ ਤਿੰਨ ਤਿੰਨ ਚਾਰ ਚਾਰ ਲੱਖ ਰੁਪਇਆ ਕਮਾ ਰਿਹਾ।
ਹੂੰ।
ਹਰ ਬੰਦਾ ਨਹੀਂ ਕਮਾ ਰਿਹਾ, ਮਗਰ ਜਿਸ ਬੰਦੇ ਕੋਲ ਸਕਿੱਲ ਆ, ਜਿਹੜਾ ਇੰਡੀਆ ਤੋਂ ਕੰਮ ਸਿੱਖ ਕੇ ਗਿਆ ਸੀ, ਉਹ ਹਰ ਬੰਦਾ ਕਮਾ ਰਿਹਾ।
ਕਿਹੜੇ ਕਿਹੜੇ ਲੋਕੀ ਇੱਥੋਂ ਜਾ ਸਕਦੇ ਆ ਯੂਕੇ ਲਈ?
ਯੂਕੇ ਜਿਨ੍ਹਾਂ ਨੇ ਪਲੱਸ ਟੂ ਦੋ ਹਜ਼ਾਰ ਚੌਵੀ ਪੱਚੀ ਚ ਕੀਤੀ, C B S E ਜਾਂ I C S E board, ਉਹ ਵਿਦਆਊਟ ਆਇਲਸ ਜਾ ਸਕਦੇ ਨੇ।
ਜੀ।
ਜਿਨ੍ਹਾਂ ਨੇ ਪੰਜਾਬ ਬੋਰਡ ਚ ਕੀਤੀ, ਉਹਨਾਂ ਨੂੰ ਸਾਢੇ ਪੰਜ ਬੈਂਡ ਚਾਹੀਦੇ ਨੇ, ਉਹ ਜਾ ਸਕਦੇ ਨੇ। ਬਹੁਤ ਸਾਰੇ ਏਜੰਟ ਕਹਿ ਦਿੰਦੇ ਵਿਦਆਊਟ ਆਇਲਸ ਤੁਹਾਡਾ ਵੀਜ਼ਾ ਲੱਗ ਜਾਊਗਾ। ਸਿਰਫ ਤੁਸੀਂ ਐਪਲੀਕੇਸ਼ਨ ਆਪਣੀ ਦੇ ਕੇ ਫਸਣਾ, ਐਂਡ ਤੇ ਤੁਹਾਨੂੰ ਆਇਲਸ ਕਰਨੀ ਪੈਣੀ ਹੈ।
ਹੂੰ।
ਵਿਦਆਊਟ ਆਇਲਸ C B S E ਤੇ I C S E board ਵਾਲੇ ਬੱਚੇ ਜਾ ਸਕਦੇ।
ਪੰਜਾਬ ਬੋਰਡ ਲਈ ਨਹੀਂ ਹੈ?
ਪੰਜਾਬ ਬੋਰਡ ਲਈ ਨਹੀਂ ਹੈਗਾ। ਸੋ ਜਿਨ੍ਹਾਂ ਨੇ ਬੈਚਲਰ ਡਿਗਰੀ ਕੀਤੀ ਹੈ, ਉਹ ਵਿਦਆਊਟ ਆਇਲਸ ਜਾ ਸਕਦੇ।
ਸਪਾਊਸ ਲੈ ਕੇ?
ਨਹੀਂ, ਸਪਾਊਸ ਨੂੰ ਨਾਲ ਜਾਣ ਲਈ ਸਾਢੇ ਛੇ ਬੈਂਡ ਚਾਹੀਦੇ ਆ, ਕਿਉਂਕਿ ਮਾਸਟਰ ਡਿਗਰੀ ਰਿਸਰਚ ਪ੍ਰੋਗਰਾਮ 'ਚ ਐਡਮਿਸ਼ਨ ਹੋਣੀ ਹੈ, ਉਹਦੇ ਲਈ ਸਾਢੇ ਛੇ, ਛੇ ਈਚ ਬੈਂਡ ਚਾਹੀਦੇ ਆ, ਤਾਂ ਤੁਸੀਂ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਹੋ।
ਅੱਛਾ। ਹੂੰ।
ਇਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ, ਤੁਹਾਡਾ ਵੀਜ਼ਾ ਜ਼ਰੂਰ ਆਏਗਾ। ਸੋ Cambridge International the service free of cost ਆ। ਤੁਸੀਂ ਯੂਨੀਵਰਸਿਟੀ ਦੀ ਫੀਸ ਦਿਓ, ਨਾ ਪੈਸੇ ਦਿਓ ਵੀਜ਼ੇ ਤੋਂ ਪਹਿਲਾਂ ਤੇ ਨਾ ਵੀਜ਼ੇ ਤੋਂ ਬਾਅਦ। ਸੋ ਜਨਵਰੀ ਇਨਟੇਕ ਜਨਵਰੀ ਦੋ ਹਜ਼ਾਰ ਛੱਬੀ, ਨਵੰਬਰ ਇਨਟੇਕ ਲਈ ਸਾਡੇ ਕੋਲ ਬਹੁਤ ਸਾਰੀਆਂ ਯੂਨੀਵਰਸਿਟੀਆਂ 'ਚ ਸੀਟਾਂ ਹੈਗੀਆਂ।
ਹੂੰ।
ਔਰ ਸਾਡੇ ਕੋਲ ਇਹੋ ਇਹੋ ਜਿਹੀਆਂ ਯੂਨੀਵਰਸਿਟੀਆਂ ਜਿਹਦੇ 'ਚ ਪੰਦਰਾਂ ਲੱਖ ਤੋਂ ਲੈ ਕੇ ਪੱਚੀ ਲੱਖ ਤੱਕ ਦੀ ਸਕਾਲਰਸ਼ਿਪ ਵੀ ਅਵੇਲੇਬਲ ਹੈਗੀ ਆ। ਸੋ ਹਰ ਇੱਕ ਉਹ ਬ੍ਰਿਲੀਅੰਟ ਸਟੂਡੈਂਟ ਲਈ ਸਕਾਲਰਸ਼ਿਪ ਦਾ ਵੀ ਮੌਕਾ ਹੈਗਾ। ਤੁਸੀਂ ਸਕਾਲਰਸ਼ਿਪ ਲੈ ਕੇ ਆਪਣੇ ਜਿਹੜੇ ਹੈਗੇ ਪੈਸੇ ਸੇਵ ਕਰ ਸਕਦੇ ਹੋ। ਔਰ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਮਿੱਥ ਬਣ ਚੁੱਕੀ ਕਿ ਯੂਕੇ 'ਚ ਪੱਕੇ ਨਹੀਂ ਹੋ ਸਕਦੇ, ਮੇਰੇ ਕੋਲ ਆਓ। ਮੇਰੇ ਭੇਜੇ ਸਟੂਡੈਂਟ ਕਿੰਨੇ ਪੱਕੇ ਹੋਏ ਆ, ਮੈਂ ਤੁਹਾਨੂੰ ਉਹਨਾਂ ਦਾ ਐਡਰੈਸ, ਪਤਾ, ਫੋਨ ਨੰਬਰ ਦਵਾਂਗਾ। ਤੁਸੀਂ ਖੁਦ ਵੈਰੀਫਾਈ ਕਰੋ ਕਿ ਯੂਕੇ 'ਚ ਜਾ ਕੇ ਉਹ ਪੱਕੇ ਹੋਏ ਨੇ, ਉਹਨਾਂ ਨੇ ਆਪਣੇ ਘਰ ਲਏ ਨੇ, ਆਪਣੀਆਂ ਕਾਰਾਂ ਗੱਡੀਆਂ ਲਈਆਂ, ਅੱਜ ਉਹ ਐਸ਼ ਦੀ ਜ਼ਿੰਦਗੀ ਜੀ ਰਹੇ ਨੇ। ਸੋ ਲੀਗਲ ਤਰੀਕੇ ਦੇ ਨਾਲ ਤੁਸੀਂ ਜਦੋਂ ਰਹਿ ਕੇ ਸਟੱਡੀ ਕਰਦੇ ਹੋ, ਚੰਗੀ ਸਕਿੱਲ ਹੁੰਦੇ ਨੇ, ਜੌਬ ਮਿਲਦੀ, ਤੇ ਤੁਸੀਂ ਵੀ ਯੂਕੇ 'ਚ ਆਸਾਨੀ ਦੇ ਨਾਲ ਪੀਆਰ ਹਾਸਲ ਕਰ ਸਕਦੇ ਹੋ।
ਜੇ ਤੁਸੀਂ ਵੀ ਯੂਕੇ ਜਾਣਾ ਚਾਹੁੰਦੇ ਹੋ ਆਪਣੇ ਸਪਾਊਸ ਨਾਲ ਜਾਂ ਜਾਣਾ ਚਾਹੁੰਦੇ ਹੋ ਸਿੰਗਲ, ਤਾਂ ਤੁਸੀਂ ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਨੂੰ ਕੰਟੈਕਟ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ।